ਤੇ ਹੁਣ ਮੈਂ ਆ ਗਿਆ ਸੀਗਾ, ਮੈਂ ਚੱਲ ਲੈ ਲਈਏ ਇੱਕ ਫੇਸ ਵਾਸ਼ ਤੇ ਇੱਕ ਇਹ। ਤੇ ਹੁਣ ਆਪਾਂ ਨੇ ਆਹ ਲਿਆ ਹੈਗਾ ਮਲਕੀਤ ਕੋਲੋਂ, ਇੱਕ ਤਾਂ ਹਲਦੀ ਜੀ ਵਾਲਾ ਗਾ, ਹਲਦੀ ਚੰਦਨ ਜੀ ਵਾਲਾ, ਇਹ ਵੀ ਵਧੀਆ ਹੁੰਦਾ ਗਾ। ਤੇ ਇੱਕ ਆਹ ਵੀ, ਇਹ ਵੀ ਟੌਪ ਦਾ ਗਾ। ਹੋਰ ਸਿਹਤਾਂ ਠੀਕ ਨੇ? ਵਧੀਆ, ਬਸ ਆਹ ਪੈਕ ਕਰ ਲਓ। ਤੇ ਕਿਵੇਂ ਆ ਫਿਰ?
ਬਹੁਤ ਵਧੀਆ ਸਰ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਲੈ ਰਿਹਾ ਨਜ਼ਾਰੇ?
ਐਨ ਜੈ ਜੈਕਾਰ।
ਸਿਹਤ ਠੀਕ ਆ?
ਜੈ ਜੈਕਾਰ, ਸ਼ੁਕਰ ਹੈ ਭੋਲੇ ਦਾ।
ਵਧੀਆ ਵਧੀਆ। ਆਪਣਾ ਪੁਰਾਣਾ ਯਾਰ ਆ ਚੁੰਡੀ ਦਾ, ਇਹਦੇ ਕੋਲ ਸਾਰਾ ਸਮਾਨ ਆ। ਮਲਕੀਤ, ਤੇਰੇ ਕੋਲ ਸਾਰਾ ਸਮਾਨ ਮਿਲਦਾ ਨਾ?
ਹਾਂ ਜੀ, ਹਾਂ ਜੀ।
A to Z।
A to Z।
ਮੈਨੂੰ ਲੱਗਦਾ ਵੀ ਲੇਡੀਜ਼ ਸਾਰਾ ਸਮਾਨ ਮਿਲਦਾ ਹੈ।
ਸਾਰਾ ਸਮਾਨ ਜੋ ਮਰਜ਼ੀ ਲਓ।
ਜੇ ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਚੀਜ਼ ਦੀ ਲੋੜ ਆ ਨਾ, ਕਿਸੇ ਵੀ ਸਾਡੀ ਭੈਣ ਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ ਨਾ, ਤਾਂ ਜੱਸੀ ਕੋਲੇ A to Z ਸਮਾਨ ਆ। ਕੋਈ ਵੀ ਚੀਜ਼ ਤੁਹਾਨੂੰ ਮੰਗਣ ਦੀ ਵੀ ਲੋੜ ਨਹੀਂ, ਸਾਰਾ ਸਾਰਾ ਸਾਹਮਣੇ ਲੱਗਿਆ ਪਿਆ। ਪੈਡ ਲੈਣੇ ਨੇ, ਸੈਂਟ, ਕੁਛ ਵੀ ਤੁਹਾਨੂੰ ਰੀਲਾਂ ਤੋਂ ਲੈ ਕੇ ਜਿੱਪਾਂ ਤੋਂ ਲੈ ਕੇ ਸਾਰਾ ਕੁਛ, ਲੈਸਾਂ ਲੂਸਾਂ ਸਾਰਾ ਕੁਛ ਮਿਲ ਜੂਗਾ। ਕਿਹੜੀ ਮਾਰਕੀਟ ਬਾਈ? ਕ੍ਰਿਸ਼ਨਾ ਮਾਰਕੀਟ ਹੈ?
ਨਰਾਤਾ।
ਇਹ ਨਰਾਤਾ ਮਾਰਕੀਟ ਬਣਨ ਲੱਗੇ ਨਾ, ਜਦੋਂ ਵੱਡਾ ਸਾਰਾ ਦਰਵਾਜ਼ਾ ਨਾ, ਉਹਦੇ ਅੰਦਰ ਆ ਕੇ। ਬਾਕੀ ਆ ਖੜਿਆ ਹੁੰਦਾ, ਇਹਨੂੰ ਤਾਂ ਪਛਾਣ ਨਹੀਂ ਨੇ ਸਾਰੇ ਮਲਕੀਤ ਨੂੰ।
ਬਰਾਸ ਵਾਲਿਆਂ ਦੀ ਦੁਕਾਨ ਹੈ।
ਬਰਾਸ ਵਾਲਿਆਂ ਦੀ ਦੁਕਾਨ ਆ ਨਾ। ਤੁਹਾਡਾ ਪਿੰਡ ਬਰਾਸ ਆ?
ਬਰਾਸ ਹੈ ਜੀ।
ਪਹਿਲਾਂ ਧੂੜ ਬਰਾਸ ਹੈ।
ਹਾਂ ਜੀ।
ਮੈਨੂੰ ਤਾਂ ਅੱਜ ਪਤਾ ਲੱਗਿਆ ਯਾਰ ਮਲਕੀਤ ਤੇਰਾ ਪਿੰਡ ਬਰਾਸ ਆ। ਤੇ ਚਲੋ ਹੁਣ ਆਪਾਂ ਨਿਕਲੀਏ, ਚੱਲੀਏ ਫਿਰ।
ਇੱਕ ਜਦੋਂ ਵੀ ਨਾ ਸਮਾਣੇ ਆਉਣਾ ਹੁੰਦਾ ਜਾਂ ਸਮਾਣੇ ਤੋਂ ਜਾਣਾ ਹੁੰਦਾ ਪਿੰਡ ਨੂੰ, ਸਭ ਤੋਂ ਪਹਿਲਾਂ ਫਿਕਰ ਲੱਗ ਜਾਂਦੀ ਹੈ ਵੀ ਹੁਣ ਰਸਤੇ ਦਾ ਬਹਾਨਾ ਕੀ ਹੈ। ਜੇ ਤਾਂ ਕਲਾਰਾਂ ਕਣੀ ਨੂੰ ਜਾਈਏ ਤਾਂ ਮਰ ਗਏ, ਟੁੱਟੀਆਂ ਸੜਕਾਂ, ਬੁਰਾ ਹਾਲ ਆ। ਜੇ ਭਵਾਨੀਗੜ੍ਹ ਕਣੀ ਨੂੰ ਜਾਈਏ ਗਾਜੇਵਾਸ ਹੋ ਕੇ ਤਾਂ ਟੁੱਟੀਆਂ ਸੜਕਾਂ, ਬੁਰਾ ਹਾਲ ਆ। ਆਹ ਦੇਖ ਲਓ ਇੱਥੇ ਕੀ ਹਾਲ ਹੋਇਆ ਹੋਇਆ ਹੈਗਾ। ਇਹ ਤਾਂ ਭਾਈ ਰੱਬ ਹੀ ਬਚਾਵੇ ਇਹਨਾਂ ਤੋਂ। ਜੇ ਕੋਈ ਬੰਦਾ ਮੋਟਰਸਾਈਕਲ 'ਤੇ ਫਸ ਗਿਆ ਤਾਂ ਸਮਝ ਲਓ ਵੀ ਉਹ ਤਾਂ ਗਿਆ। ਚੰਗਾ ਭਲਾ ਬੰਦਾ ਲਿਬੜ ਜਾਂਦਾ ਗਾ, ਰੇਤਾ ਇੰਨਾ, ਛੱਡ ਗੱਲਾਂ ਦੋ, ਇੰਨਾ ਭੈੜਾ ਹਾਲ ਇੱਥੇ। ਮੈਂ ਕਹਿੰਦਾ ਬਸ ਪੁੱਛੋ ਨਾ, ਪਤਾ ਨਹੀਂ ਸਰਕਾਰ ਨੂੰ ਸ਼ਰਮ ਨਹੀਂ ਆਉਂਦੀ, ਕੀ ਚੱਕਰ ਆ ਕੀ ਨਹੀਂ। ਸਾਰੇ ਵੱਡੇ ਵੱਡੇ ਲੀਡਰ ਇੱਥੋਂ ਲੰਘਦੇ ਨੇ, ਪਰ ਯਾਰ ਮੇਰੇ ਹਿਸਾਬ ਨਾਲ ਨਾ ਸਾਰਿਆਂ ਨੂੰ ਸੋਚਣਾ ਚਾਹੀਦਾ ਗਾ। ਐਡੇ ਐਡੇ ਖੱਡੇ ਨੇਗੇ, ਬੁਰਾ ਹਾਲ ਆ। ਵੀ ਦੱਸ ਤੁਸੀਂ ਇੰਨਾ ਕੁ ਟੋਟਾ ਹੈ ਨਾ ਠੀਕ ਕਰਵਾ ਦਿਓ, ਕੀ ਫਰਕ ਪੈਂਦਾ ਗਾ। ਆਹ ਦੇਖੋ, ਇੰਨਾ ਇੰਨਾ ਰੇਤਾ, ਜਿਵੇਂ ਧੁੰਦ ਨਹੀਂ ਹੁੰਦੀ, ਬਸ ਧੁੰਦ ਵਾਲਾ ਕੰਮ ਆ। ਰੱਬ ਹੀ ਰਾਖਾ ਭਾਈ ਇਹ ਸਰਕਾਰ ਦਾ, ਕੀ ਬਣੇ ਹੁਣ ਇਹਨਾਂ ਦਾ, ਕੁਛ ਨਹੀਂ ਪਤਾ ਲੱਗਦਾ। ਚਲੋ ਪਰਮਾਤਮਾ ਭਲੀ ਕਰੂਗਾ।
ਉਸ ਤੋਂ ਬਾਅਦ ਆ ਗਏ ਤੇਗੇ ਅਸੀਂ ਗਾਜੇਵਾਸ ਸਰਵਿਸ ਕਰਾਉਣ ਮੋਟਰਸਾਈਕਲ ਦੀ। ਬਾਬਾ ਜੀ ਕਹਿੰਦੇ ਵੀ ਬਾਬਾ ਜੀ ਦੇ ਸਪਲੈਂਡਰ ਦੀ ਸਰਵਿਸ ਜੀ ਕਰਾਉਣੀ ਸੀਗੀ। ਕਾਕੇ ਨੇ ਵੀ ਇੱਧਰ ਖਾਸਾ ਜੁਗਾੜ ਜਿਹਾ ਕਰ ਰੱਖਿਆ ਹੈਗਾ ਪਿੱਛੇ, ਖਾਸਾ ਵੱਡਾ ਸਟੋਰ ਜਿਹਾ ਵੀ। ਤੇ ਕਾਕਾ ਆਪ ਤਾਂ ਗਿਆ ਹੈਗਾ ਭਵਾਨੀਗੜ੍ਹ, ਕਾਕੇ ਦੇ ਉਸਤਾਦ ਨੇ ਦੋ, ਤੇ ਉਹ ਕਰਨਗੇ।
ਇੱਕ ਉਸਤਾਦ ਹੈ, ਇੱਕ ਮਹਾ ਉਸਤਾਦ।
ਇੱਕ ਮਹਾ। ਤੇ ਬਾਬਾ ਜੀ ਦਾ ਸਪਲੈਂਡਰ, ਉਹਦੀ ਸਰਵਿਸ ਹੋਣੀ ਆ। ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆਂਗੇ। ਲੱਗ ਗਿਆ ਖੋਲ੍ਹਣ ਉਹ, ਲੱਗ ਗਿਆ ਮੁੰਡਾ ਖੋਲ੍ਹਣ ਥੱਲੋਂ ਜੁਗਾੜਮੈਂਟ ਦਾ।
ਤੇ ਬਾਕੀ ਦੱਬੀ ਚੱਲ, ਦੱਬੀ ਚੱਲ, ਮੈਂ ਦੇਖ ਰਿਹਾ ਵੀ ਕੀ ਹੋ ਰਿਹਾ ਹੁੰਦਾ ਨੀਚੋਂ। ਇੱਥੋਂ ਮਗਲੈਲ ਆਊਗਾ ਹੁਣ, ਜਿਹੜਾ ਪੁਰਾਣਾ ਮਗਲੈਲ ਬੰਦਾ ਪਾਉਂਦਾ, ਤੇ ਆਹ ਖੁੱਲ ਜੂ ਬਸ। ਆਹ ਹੁਣ ਦੇਖੀ ਤਾਸਲੀ ਦੇ ਵਿੱਚ ਆਊਗਾ, ਜਿਹੜੀ ਥੱਲੇ ਤਾਸਲੀ ਰੱਖੀ ਹੋਈ ਆ। ਕਿਉਂ ਮੰਨਦੇ ਹੋ? ਆ ਗਿਆ ਮਗਲੈਲ। ਕੀ ਹੋ ਗਿਆ?
ਉਹ ਮੈਂ ਕਹਿੰਦਾ ਫਿਰ ਉਹ ਵੀ ਨਟ ਪੂਰੇ ਰੱਖੇ ਇਹਦੇ।
ਉਹ ਨਟ ਵੀ ਗੌਰ 'ਚ ਰੱਖੀ ਗਿਆ ਕਿਤੇ।
ਇਹ ਕੋਈ ਦਾ ਵੀ ਲੱਭਣ ਦੇ
ਅੱਧ ਨਟ ਖੋਤੇ ਹੈ, ਹੈ ਉਸਤਾਦ,
ਹੋਰ ਉਹ ਤਾਂ ਲੱਗੇ ਬਾਬਾ ਉਹਦੇ ਵੀ ਇਕੱਠੇ ਰੱਖੇ
ਤੂੰ ਨਟ ਖੋਤੇ ਹੈ?
ਉਹਨੇ ਖੋਤੇ।
ਨਹੀਂ, ਆ ਲੱਭ ਰਿਹਾ।
ਇਹ ਲੱਭਦਾ ਹੋ ਰਿਹਾ ਖੋਲ ਗਵਾਏ ਉਹਨੇ ਨੇ।
ਇਹੜੇ ਨਟ ਖੋਤੇ ਲੱਭ ਹੋ ਰਿਹਾ।
ਤੇ ਹੁਣ ਸਰਵਿਸ ਆਪਣੀ ਤਕਰੀਬਨ ਹੋ ਰਹੀ ਆ। ਦਿਖਾਈ ਮਾੜਾ ਜਿਹਾ ਤੇ ਦੱਸਿਓ ਕਮੈਂਟ ਕਰਕੇ, ਆਪਾਂ ਆਹ ਮਗਲੈਲ ਪਾ ਰਹੇ ਹੈਗੇ, ਤੇ ਦੱਸਿਓ ਜਰੂਰ ਕਮੈਂਟ ਕਰਕੇ ਵੀ ਕਿੱਦਾਂ। ਪਰ ਮੈਨੂੰ ਸਭ ਤੋਂ ਵਧੀਆ ਲੱਗਦਾ ਹੈਗਾ ਇਹ, ਕੈਸਟਰੋਲ ਤੋਂ ਉੱਪਰ ਦੀ ਲੱਗਦਾ ਹੈਗਾ। ਤੇ ਵੈਸੇ ਚਲੋ ਠੀਕ ਆ, ਦੱਸਿਓ ਜਰੂਰ। ਮੁੰਡਾ ਕਹਿੰਦਾ ਵੀ ਐਨ ਸਿਰਾ ਲਾਵਾਂਗੇ, ਪੂਰੀ ਗੱਲਬਾਤ ਕਰਾਂਗੇ। ਹਾਂ ਭਾਈ ਜੀਤ, ਬਾਕੀ ਐ ਮੋਟਰਸਾਈਕਲ ਇਹ ਬਾਬਾ ਜੀ ਦਾ ਹੈਗਾ, ਇਹ ਮੇਰਾ ਮੋਟਰਸਾਈਕਲ ਹੈ। ਕਿ ਤੂੰ ਰਾਤ ਨੂੰ ਮੈਨੂੰ ਫਿਰ ਤੰਗ ਕਰੇ ਫੋਨ ਕਰਕੇ ਵੀ ਮੈਂ ਵੀਡੀਓ ਦੇਖੀ ਸੀਗੀ। ਤੇ
ਜੀਤ ਦਾ ਕਿ ਜੀਤ ਦਾ ਮੈਂ ਤਾਂ ਕਹੀਂ ਤੇ ਕਲੱਚ ਦੀ ਤਾਰ ਪਾ ਦੇ, ਪਾਉਂਦਾ ਬ੍ਰੇਕਾਂ ਤਾਰ ਵੱਲ ਪਾ ਲੈਂਦਾ।
ਆ ਜੇ ਜੀਤ ਨੂੰ ਕਲੱਚ ਵਾਲੀ ਤਾਰ ਕੀ, ਬ੍ਰੇਕ ਵਾਲੀ ਪਾ ਦਿੰਦਾ ਉਹ। ਤੇ ਚਲੋ ਬਾਕੀ ਮੁੰਡੇ ਭਾਈ ਲੱਗ ਰਹੇ ਨੇਗੇ ਆਪਦਾ, ਹੁਣ ਦੇਖਦੇ ਆਂਗੇ ਵੀ ਕੀ ਕਰਦੇ ਨੇਗੇ। ਮੋਟਰਸਾਈਕਲ ਦੀ ਸਰਵਿਸ ਵੈਸੇ ਹੋ ਗਈ ਸਾਰੀ। ਤੇ ਬਾਕੀ ਹੋਰ ਆ, ਇਹ ਮੁੰਡਿਆਂ ਦਾ ਬਹੁਤ ਵਧੀਆ ਸਿਸਟਮ ਹੈਗਾ। ਇਹ ਨਾ ਬਿਨਾਂ ਕਹੇ ਹੀ ਸਾਰਾ ਕੁਝ ਬਦਲੀ ਜਾਂਦੇ ਨੇਗੇ, ਬਿਨਾਂ ਕਹੇ ਹੀ ਸਾਰਾ ਕੁਝ ਵਿਚਾਰੇ, ਤੇਲ ਵੀ ਸਾਰਾ ਕੁਝ।
ਜੀਤ ਨੂੰ ਤਾਂ ਕਹਿਣਾ ਪੈਂਦਾ।
ਮਗਲੈਲਾ ਦੇਖੋ, ਇਹਨੂੰ ਵੀ ਮਗਲੈਲ ਲੱਗਦਾ ਬੰਦਾ।
ਮੈਂ ਜੀਤ ਨੂੰ ਤਾਂ ਕਹਿਣਾ ਪੈਂਦਾ।
ਇਹਨੂੰ ਜੀਤ ਨੂੰ ਕਹਿਣਾ ਪੈਂਦਾ ਨਾ। ਤੇ ਇਹਨੂੰ ਵੀ ਦੇਖ ਲੈ, ਮੁੰਡਾ ਮਗਲੈਲ ਲਾ ਰਿਹਾ ਹੈਗਾ। ਇਹਨੂੰ ਮਗਲੈਲ ਲਾਉਣ ਦੇ ਕੀ ਫਾਇਦੇ ਨੇ?
ਇਹ ਜੀ ਗਰਦਨ ਤੇਰੀ ਬਣੂਗਾ।
ਹਾਂ, ਇਹ ਫਾਇਦੇ ਨੇ ਮਗਲੈਲ ਲਾਉਣ ਦੇ।
ਕਹਿੰਦਾ ਕੁਛ ਨਹੀਂ ਪੈਂਦੀ ਸਿਰ ਤੇ।
ਖੁਸ਼ਕੀ ਨਹੀਂ ਪੈਂਦੀ। ਚਲੋ ਵਧੀਆ ਵਧੀਆ।
ਇਹ ਹੋ ਫਿਰ ਗਰਦਾ ਹੀ ਫੜੀ ਜਾਂਦਾ ਫਿਰ ਹੈਂ।
ਹਾਂ, ਗਰਦਨ ਚ ਜਾਂਦਾ,
ਫਿਰ ਗਾਹਾਂ ਨਹੀਂ ਜਾਂਦਾ, ਗਾਹਾਂ ਨਹੀਂ ਜਾਂਦਾ ਫਿਰ।
ਗਾਹ ਨਹੀਂ ਜਾਂਦਾ, ਇਹਦੇ ਵਿੱਚ ਹੀ ਜਾਂਦਾ। ਫਾਇਦਾ ਇਹਦਾ ਵਧੀਆ, ਕਈ ਪਾਉਂਦੇ ਨੇ, ਕਈ ਨਹੀਂ ਲਾਉਂਦੇ। ਬਾਕੀ ਨਾ ਜਿਹੜਾ ਫਿਲਟਰ ਆ, ਉਹਨੂੰ ਕਹਿੰਦੇ ਨੇ ਲਾਉਣਾ ਚਾਹੀਦਾ ਹੈਗਾ ਮਗਲੈਲ। ਇਹਦੇ ਨਾਲ ਜਿਹੜਾ ਗਰਦਾ ਗੁਰਦਾ ਇਹਦੇ ਵਿੱਚ ਹੀ ਵਿੱਚ ਨਹੀਂ ਜਾਂਦਾ ਹੈਗਾ ਫਿਲਟਰ ਦੇ, ਵਿੱਚ ਹੀ ਰਹਿ ਜਾਂਦਾ, ਇਹ ਕੰਟਰੋਲ ਕਰ ਜਾਂਦਾ ਹੈਗਾ।
ਇਹ ਕੰਟਰੋਲ ਕਰ ਲੈਂਦਾ।
ਦੇਖੋ ਆਹ ਮੁੰਡਾ ਨਾ ਇਹਦੇ ਵਿੱਚ ਆਹ ਦੇਖੋ, ਸਭ ਤੋਂ ਮੇਨ ਚੀਜ਼ ਹੈਗੀ ਇਹ, ਤਾਰਾਂ ਦੇ ਵਿੱਚ ਵੀ ਤੇਲ ਪਾ ਰਿਹਾ ਹੈਗਾ। ਇਹਦੇ ਨਾਲ ਕੀ ਹੈਗਾ, ਉਧਰ ਦੀ ਦੇਖੋ ਉੱਤੋਂ ਨਿਕਲ ਰਿਹਾ ਹੈਗਾ ਤੇਲ ਇਹ, ਇਹਦੇ ਨਾਲ ਜਰ ਜੁਰ ਨਹੀਂ ਫੜਦੀ ਹੈਗੀ। ਮੈਂ ਵੀ ਜਿੱਦੇ ਮੋਟਰਸਾਈਕਲ ਦੀ ਸਰਵਿਸ ਕਰਾਈ ਨਾ ਜੀਤ ਕੋਲੋਂ, ਮੈਂ ਵੀ ਜੀਤ ਨੂੰ ਕਹੂੰਗਾ ਵੀ ਭਾਈ ਆਹ ਕੰਮ ਤੂੰ ਵੀ ਕਰਿਆ ਕਰ। Welcome ਕਾਕਾ ਜੀ, welcome welcome. ਇਹ ਚੋਬਰ ਹੈਗਾ ਜੀ, ਦੁਕਾਨ ਹੈਗੀ ਹੈ। ਤੇ ਹੋ ਗਈ ਸਰਵਿਸ, ਹੁਣ ਨਿਕਲਦੇ ਆਂਗੇ। ਇਹ ਕੀ ਹੈ? ਇਹ ਮੇਰਾ ਨਹੀਂ ਹੈਗਾ।
ਤੇ ਸਰਵਿਸ ਹੋ ਗਈ, ਹੁਣ ਨਿਕਲਦੇ ਆਂਗੇ, ਚੱਲਦੇ ਆਂਗੇ। ਯਾਰ ਇੱਕ ਆਹ ਬੰਦਾ ਨਾ ਗੁੱਡ ਆ, ਆ ਜਾ ਮੇਰਾ ਵੀਰ ਯਾਰ। ਯਾਰ ਇਹ ਬੰਦਾ ਨਾ ਤੁਹਾਨੂੰ ਕਿਤੇ ਵੀ ਮਿਲੇ, ਇਹਨੂੰ ਮੇਰੇ ਵੱਲੋਂ ਪਿਆਰ ਦਿਆ ਕਰੋ।
ਇਹ ਤੂੰ ਛੱਡਿਆ ਹਜ਼ਾਰ ਨੂੰ ਪੈ ਗਿਆ ਸੀ ਭਰਤੀ।
ਨਾ ਨਾ ਯਾਰ, ਇਹ ਬੰਦਾ ਉਹ ਵੱਡਾ ਇਹਦਾ ਜਦੋਂ ਵੀ ਇਹਨੂੰ ਮਿਲਦੇ ਨਾ ਯਾਰ, ਬੰਦਾ ਬਹੁਤ ਘੈਂਟ ਲੱਗਿਆ ਮੈਨੂੰ ਇਹ। ਇਹ ਮੇਰਾ ਦੋਸਤ ਬਣ ਗਿਆ ਪੱਕਾ। ਇਹ ਵੀ ਮੋਟਰਸਾਈਕਲ ਸਮਾਰਦਾ। ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਵੀ ਦੁਕਾਨ ਦੇਖਣ ਨੂੰ ਮਿਲੂਗੀ ਖੱਤਰੀ ਵਾਲੇ।
ਸਾਹਮਣੇ ਦਿਖਾ ਦੇ, ਉੱਥੇ ਬਣਾਵਾਂਗੇ।
ਹਾਂ, ਉਹ ਦੁਕਾਨ ਬੰਦ ਪਈ ਹੈ ਇੱਕ, ਉੱਥੇ ਬਣਾਵਾਂਗੇ ਦੁਕਾਨ। ਚਲੋ ਫਿਰ ਆਪਾਂ ਨਿਕਲਦੇ ਆਂਗੇ।
ਮੰਡੀ ਦੇ ਵਿੱਚ ਵੀ ਕਾਫੀ ਜੀਰੀ ਪਈ ਹੈਗੀ, ਮੰਡੀ 'ਚ ਵੀ ਕਾਫੀ ਜੀਰੀ ਪਈ ਹੈ ਨਾ। ਉਹ ਤਾਂ ਅੱਗੇ ਲੰਘ ਮੈਨੂੰ ਲੱਗਦਾ। ਮੰਡੀ ਵੀ ਭਰੀ ਪਈ ਹੈਗੀ ਪੂਰੀ ਤੇ ਮੈਨੂੰ ਲੱਗਦਾ ਲਿਫਟਿੰਗ ਵੀ ਨਹੀਂ ਹੋ ਰਹੀ ਜਿਹੜਾ ਸਿਸਟਮ ਨਾਲ ਚੱਲ ਰਿਹਾ, ਪਰ ਕਿਤੇ ਕਿਤੇ ਹੈਗੀ ਜਿਹੜੀ ਲਿਫਟਿੰਗ ਹੋ ਰਹੀ ਹੈਗੀ।